ਮੈਂ ਬਾਬੇ ਸਹੀ ਨਾਥ ਦਾ ਭ- ਮਤਲਬ ਪੁਜਾਰੀ ਆ। ਮੈਂ ਘਰ ਗਿਆ ਸੀ, ਸਬਜ਼ੀ ਮੈਂ ਧਰੀ ਆ ਤੇ ਮੈਨੂੰ ਯਕਦਮ ਬਲਾਸਟ ਹੋਇਆ ਤੇ ਮੈਂ ਦੌੜਿਆ ਤੇ ਸਾਹਮਣੇ ਵਾਲਾ ਗੁਆਂਢੀ ਕੋਲ ਪੈਪ ਲਈ ਆ। ਮੁੜ ਕੇ ਸਾਰਿਆਂ ਨੂੰ ਫੋਨ ਕੀਤਾ, ਮਿੰਟ ਸਾਰੇ ਸਾਰੇ ਹੈਲਪ ਬਹੁਤ ਜ਼ਿਆਦਾ ਕੀਤੀ ਆ, ਜਿੰਨੀ ਵੱਧ ਤੋਂ ਵੱਧ ਹੈਲਪ ਕੀਤੀ ਆ ਵੀ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ, ਬਾਕੀ ਸਾਰਾ ਨੁਕਸਾਨ ਹੋ ਗਿਆ। ਬਾਕੀ ਸਭ ਵਿਚਾਰ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸੰਗਤ ਦਾ ਤੇ ਬਹੁਤ ਬਹੁਤ ਧੰਨਵਾਦ।
ਬਲਾਸਟ ਕਿਸ ਚੀਜ਼ ਦਾ ਹੋਇਆ?
ਇਹ ਪਤਾ ਨਹੀਂ ਏਸੀ ਦੇ ਪਹਿਲੇ ਪੱਦੋਂ ਅੱਗ ਯਕਦਮ ਬਲਾਸਟ ਪਤਾ ਲੱਗਾ ਕਿ ਯਕਦਮ ਫਰਸ ਹੋਇਆ ਤੇ ਮੈਂ ਅੰਦਰ ਦੌੜ ਆਇਆ। ਬਸ ਆਣ ਕੇ ਮੈਂ ਪੈਪ ਮਿੰਟੋ ਲਈ ਆ ਤੇ ਪਤਾ ਜਿਹੜਾ ਕੀ ਆ, ਸਾਰੇ ਸਾਰੇ ਫੋਨ ਫਾਨ ਸਾਰੇ ਕੀਤਾ ਤੇ ਮਿੰਟੋ ਸਾਰੇ ਸਾਰੇ ਸਹਿਯੋਗ ਨਾਲ ਅੱਗ ਬੁਝ ਗਈ ਆ ਤੇ ਬਾਬੇ ਦੀ ਮੂਰਤੀ ਬਚ ਗਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਸ ਇਹਨਾਂ ਦੇ ਮੰਦਿਰ ਬਹੁਤ ਹੀ ਜ਼ਿਆਦਾ ਅੱਗ ਲੱਗੀ ਆ। ਸਾਨੂੰ ਪਤਾ ਲੱਗਾ, ਅਸੀਂ ਸਾਰੇ ਪਿੰਡ ਵਾਸੀ ਇੱਥੇ ਦੋਰਾਂਗਲੇ ਇਕੱਠੇ ਹੋ ਕੇ ਆਏ ਆ। ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ। ਸਾਡੇ ਮੁਹੱਲੇ ਨੇ, ਪੂਰੇ ਆਸੇ-ਪਾਸੇ ਗੁਆਂਢੀਆਂ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ। ਜਿੰਨੀ ਦੇਰ ਨੂੰ ਫਾਇਰ ਬ੍ਰਿਗੇਡ ਆਈ ਆ, ਅੱਗ ਭਾਜੀ ਬੁਝ ਚੁੱਕੀ ਸੀ। ਬਾਬੇ ਜੀ ਦੀ ਇੰਨੀ ਸ਼ਕਤੀ ਆ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਂਚ ਨਹੀਂ ਆਈ। ਮੰਦਿਰ ਸਾਰਾ ਤਹਿਸ ਨਹਿਸ ਹੋ ਗਿਆ ਵਾ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ। ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ, ਬਹੁਤ ਹੀ ਧੰਨਵਾਦ ਬਾਬਾ ਜੀ ਦਾ।
ਉੱਥੇ ਪਤਾ ਲੱਗਾ ਵੀ ਸਾਢੇ ਕੁ ਦਸ ਵਜੇ ਨਾਲ ਵੀ ਅੱਗ ਲੱਗ ਗਈ ਆ। ਉੱਥੇ ਆਏ ਸਾਰੇ ਜਣੇ, ਸਾਈਡ ਤੇ ਇਕੱਠੇ ਹੋਏ, ਸਾਰਿਆਂ ਨੇ ਬੁਝਾਈ। ਆ ਕੇ ਫਾਇਰ ਦੀ ਗੱਡੀ ਆਈ, ਫਿਰ ਉਹਨਾਂ ਨੇ ਮੌਕਾ ਵੇਖਿਆ ਵੀ ਨਹੀਂ ਠੀਕ ਆ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਦਰਬਾਰ 'ਚ, ਜਿਹੜਾ ਕੀ ਕਾਰਨ ਬਣਿਆ ਸੀ ਉੱਥੇ ਸਾਰਾ ਜਿਹੜੀ ਘਟਨਾ ਹੋਈ?
ਅ, ਅੱਜ ਇੱਥੇ ਦੋਰਾਂਗਲਾ ਵਿਖੇ ਬੜੀ ਇੱਕ ਵੱਡੀ ਘਟਨਾ ਵਾਪਰ ਗਈ ਕਿ ਬਾਬਾ ਸਹਿਜਨਾਥ ਮੰਦਿਰ ਹੈ, ਜਿਹੜਾ ਪਿਛੋਕੜ ਬੜਾ ਅਹਿਮਤ ਅ, ਅਹਿਮ ਹੈ ਔਰ ਇੱਥੇ ਅ, ਇੱਥੇ ਮਹਾਜਨ ਬਰਾਦਰੀ ਦੇ ਅ, ਜਠੇਰੇ ਵੀ ਨੇ। ਸੋ ਅ, ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਅ, ਕਿਸੇ ਤਰ੍ਹਾਂ ਅੱਗ ਲੱਗੀ। ਸੋ ਅ, ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਅ, ਇੱਥੇ ਅੱਗ ਬੁਝਾਈ ਹੈ, ਕਿਉਂਕਿ ਇਹ ਸਾ- ਇਹ ਜਿਹੜਾ ਮੰਦਿਰ ਹੈ ਇਹ ਸ- ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ ਦੋਰਾਂਗਲੇ ਦੇ ਵਿੱਚ, ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ। ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ, ਅ, ਕੋਈ ਸੌ ਕੁ ਕਰੀਬ ਨੌਜਵਾਨ ਸ- ਸਨ ਜਿਨ੍ਹਾਂ ਨੇ ਰਲ ਕੇ ਤੇ ਹੰਭਲਾ ਮਾਰਿਆ ਤੇ ਪਾਣੀ ਪੂਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਣ ਦੀ ਹੈ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਣਾ ਵੀ ਜਿਹੜਾ ਉਹ ਬੜਾ ਔਖਾ ਸੀ। ਸੋ ਇਸ ਕਰਕੇ ਅ, ਕਾਫੀ ਨੁਕਸਾਨ, ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ, ਬੜਾ ਡੈਮੇਜ ਹੋਇਆ। ਸੋ ਮੈਂ ਇਹ ਸਮਝਦਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ, ਲੇਕਿਨ ਨੁਕਸਾਨ ਬਹੁਤ ਹੋਇਆ। ਪ੍ਰਮਾਤਮਾ ਦੀ ਇਹ ਕਿਰਪਾ ਹੈ ਅ, ਸਾਈਂ ਸਹਿਜਨਾਥ ਜੀ ਦੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਹੱਲੇ ਦੇ ਵਿੱਚ ਜਿਵੇਂ ਜਿਸ ਜਗ੍ਹਾ ਤੇ ਮੰਦਿਰ ਹੈ, ਇਹ ਆਮ ਘਰਾਂ ਨੂੰ, ਦੂਜੇ ਘਰਾਂ ਨੂੰ ਵੀ, ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ, ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਅੱਗ ਨੇ ਆਪਣੇ ਲਪੇਟ ਦੇ ਵਿੱਚ ਲਿਆ। ਸੋ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਰਹਿ ਗਈ ਕਿ ਇਹ ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਮੰਦਿਰ ਤੱਕ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਗਿਆ ਮੰਦਿਰ ਦਾ। ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕੋਈ ਨਾ ਕੋਈ ਮਦਦ ਜਿਹੜੀ ਹੈ, ਇਹ ਸਾਡੇ ਨਾਲ ਨਾਇਬ ਸਾਹਿਬ ਵੀ ਇੱਥੇ ਖੜੇ, ਨਾਇਬ ਤਹਿਸੀਲਦਾਰ ਵੀ, ਕਿ ਕਿਸੇ ਨਾ ਕਿਸੇ ਤਰ੍ਹਾਂ ਮੰਦਿਰ ਦੀ ਨੁਕਸਾਨ ਜਿਹੜਾ ਉਹ ਭਰਪਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦੀ ਆਸਥਾ ਹੈ, ਇਹ ਬੜੀ ਵੱਡੀ ਆਸਥਾ ਇੱਥੇ ਲੋਕਾਂ ਦੀ। ਛੋਟੇ ਮੋਟੇ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਮੁਹੱਲੇ ਦੇ ਵਿੱਚ ਉਹ ਇਸ ਮੰਦਿਰ ਦੇ ਵਿੱਚ ਲੋਕ ਕਰਦੇ ਸਨ, ਕਿਉਂਕਿ ਸਾਂਝੀ ਜਗ੍ਹਾ ਤੇ ਆਮ ਕਿਤੇ ਹੋਰ ਜਗ੍ਹਾ ਵੀ ਨਹੀਂ ਸੀ। ਸੋ ਮੈਂ ਸਮਝਦਾ ਕਿ ਅਸੀਂ ਜੋ ਵੀ ਸਰਕਾਰ ਵੱਲੋਂ ਹੋਏਗਾ ਜ਼ਰੂਰ ਮਦਦ ਸਿਫਾਰਿਸ਼ ਕਰਾਂਗੇ ਮਦਦ ਕਰਨ ਦੀ। ਸੋ ਵੈਸੇ ਘਟਨਾ ਤੇ ਬੜੀ ਦੁਖਦਾਈ ਹੋਈ ਹੈ, ਪਰ ਫਿਰ ਵੀ ਅਸੀਂ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਰਲ ਕੇ ਇਸ ਜਿਹੜੇ ਘਟਨਾ ਨੂੰ ਹੈ ਉਹ ਅੱਗੇ ਨਹੀਂ ਵਧਣ ਦਿੱਤਾ। ਬਹੁਤ ਬਹੁਤ ਧੰਨਵਾਦ।
ਸਾਰੀ ਘਟਨਾ ਹੋਈ ਹੈ ਔਰ ਕਿਸ ਥਾਂ ਤੇ ਜਿਹੜਾ ਇਹ ਸਾਰਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਮੈਂ ਮੈਂ ਵਰਿੰਦਰ ਕੁਮਾਰ, ਸਰਪੰਚ ਦੋਰਾਂਗਲਾ ਦਾ। ਸਾਢੇ ਦਸ ਵਜੇ ਪਤਾ ਲੱਗਾ ਬਾਬਾ ਸਹਿਨਾਥ ਦੇ ਮੰਦਿਰ ਅੱਗ ਲੱਗੀ ਹੈ।
ਸਹਿ
ਅਸੀਂ ਸਾਢੇ ਦਸ ਉੱਥੇ ਪਹੁੰਚੇ ਆਣ ਕੇ ਤੇ ਪਬਲਿਕ ਲੱਗੀ ਸੀ, ਸ਼ਹਿਰ ਦੇ ਲੋਕ ਲੱਗੇ ਸੀ, ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਅਹ, ਮੰਦਿਰ ਨੂੰ ਬੁਝਾਏ ਕਰਦੇ, ਅੱਗ ਲੱਗ ਵੀ ਕਿਹੜੀ ਲੱਗੀ ਸੀ। ਅੱਗ ਲੱਗਦਿਆਂ ਲੱਗਦਿਆਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਨੂੰ ਮੇਰਾ ਸੱਤ ਅੱਠ ਲੱਖ ਰੁਪਏ ਨੁਕਸਾਨ ਹੋਇਆ। ਚਲੋ ਨੁਕਸਾਨ ਤਾਂ ਸਾਰੇ ਪੂਰਤੀਆਂ ਹੋ ਜਾਂਦੀਆਂ। ਜਿਹੜੇ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਸਾਹਿਬ ਦੀ ਮੂਰਤੀ ਸੀ, ਉਹਨੂੰ ਕੋਈ ਆਂਚ ਨਹੀਂ ਆਈ। ਇੰਨਾ ਕੋ ਅਹ, ਪ੍ਰਾਚੀਨ ਮੰਦਿਰ ਆ, ਉਹਨਾਂ ਨੇ ਆਪਣੇ ਤੇ ਸੁੱਟ ਲਿਆ। ਅਸੀਂ ਇਹ ਬੜੇ ਹੈਰਾਨ ਆ ਕਿ ਇੰਨੀ ਅੱਗ ਬਲਦਿਆਂ ਬਾਵਜੂਦ ਵੀ ਤੇ ਮੂਰਤੀ ਨੂੰ ਕੁਛ ਨਹੀਂ ਹੋਇਆ। ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ, ਸਾਰੇ ਬਾਪੂ ਆਪਣੇ ਬਾਬਾ ਸਾਹਿਬ ਦੇ ਮੰਦਿਰ 'ਚ ਬੈਠੇ ਨੇ ਤੇ ਬੜਾ ਦੁੱਖ ਲੱਗਾ। ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ। ਇਹਨਾਂ ਦਾ ਕਿਹੜਾ ਪਰ- ਪਰਿਵਾਰ ਬੜਾ ਵੱਡਾ, ਦਿੱਲੀ ਤੋਂ ਤੋਂ ਲੈ ਕੇ ਬੰਬੇ ਤੋਂ ਲੈ ਕੇ ਪਠਾਨਕੋਟ, ਗੁਰਦਾਸਪੁਰ, ਸਾਰੇ ਜਣੇ ਸ਼ਾਖਾ ਬੈਠੀ ਦੀ ਹੈ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ।